ਇੱਥੋਂ ਬਜ਼ੁਰਗ ਨੂੰ ਰੈਸਕਿਊ ਕਰਕੇ ਲਿਆਉਣਾ ਪੈਂਦਾ ਹੈ ਨਾ।
ਬੱਗੇ ਵਾਲੇ ਤੋਂ ਮੁੜਨਾ ਆਪਾਂ ਅੰਦਰ ਨੂੰ।
ਹਾਂ।
ਚਲੋ, ਪੈਰ ਆ ਗਿਆ, ਕੋਈ ਨਹੀਂ।
ਧਿਆਨ ਨਾਲ ਬਾਬੇ, ਧਿਆਨ ਨਾਲ, ਧਿਆਨ ਨਾਲ। ਧਿਆਨ ਨਾਲ। ਫੜ ਲਓ, ਫੜ ਲਓ ਬਾਪੂ ਨੂੰ।
ਛੱਡ ਦੇ, ਛੱਡ ਦੇ, ਤੂੰ ਬੋੜੇ ਛੱਡ ਦੇ।
ਪੈਰ ਤਾਂਹ ਰੱਖੋ ਪਰਲਾ, ਪੈਰ ਤਾਂਹ ਰੱਖੋ, ਕੋਈ ਨਹੀਂ।
ਇਹ
ਚੱਲ, ਇਹਦੇ ਬਾਰੇ ਵਿੱਚ।
ਬਾਪੂ ਥੱਲੇ ਬਹਿ ਜਾ, ਕੋਈ ਚੱਕਰ ਨਹੀਂ ਹੈ, ਥੱਲੇ ਬਹਿ ਜਾ। ਥੱਲੇ ਬਹਿ ਜਾ।
ਓ ਭਰਾਵਾ, ਜੇ ਤੇਲ ਖਤਮ ਹੀ
ਤੇਲ ਭਰਾਵਾ, ਡੀਜ਼ਲ ਤੇਲ ਹੀ ਹੈ ਨਹੀਂ ਉਹ ਚ।
ਆ ਹੁੰਦੀ ਏ ਸੇਵਾ ਕਰਨੀ ਕਿਸੇ ਦੀ। ਸਰਕਾਰ ਨੂੰ ਰੋਜ਼ ਜਿਹੜੇ ਭੇਜਣ ਨਹੀਂ ਦੇ।
ਆ ਸਰਕਾਰ ਨੂੰ ਬੋਲੋ, ਉੱਥੇ ਜਾ ਕੇ ਪੁਲਿਸ ਆਈ, ਉਹਨਾਂ ਨੂੰ ਬੋਲੋ ਹਾਂ ਮਾੜਾ ਜਿਹਾ। ਪਾਈਆਂ ਖਿੱਚ ਕੇ ਤੇ ਵੀਰਾਂ ਨੇ ਵੇਖੀਆਂ ਵਾ, ਚੰਡੀਗੜ੍ਹੋਂ ਆ ਰਹੀਆਂ ਵੋਟਾਂ। ਵਾਹਿਗੁਰੂ, ਪ੍ਰਭ ਆਸਰਾ ਵਾਲੇ ਆ ਰਹੇ ਆ। ਆ ਵੇਖੋ, ਹੁਣ ਅਸੀਂ ਚੱਲੇ ਆ, ਪਿੰਡ ਦੇ ਵਿੱਚ ਚੱਲੇ ਆ। ਚਾਰਾ ਵੀਰ ਦਾ ਘਰੋਂ ਜ਼ਰੂਰੀ ਸਮਾਨ ਲੈਣ ਚੱਲੇ ਆ। ਤੇ ਵੇਖੋ, ਜ਼ਰੂਰੀ ਸਮਾਨ ਲੈਣ ਵਾਸਤੇ ਵੀ ਸਾਨੂੰ ਬੋਟ ਦਾ ਸਹਾਰਾ ਲੈਣਾ ਪੈ ਰਿਹਾ ਵਾ। ਤੇ ਅੱਗੇ ਵੇਖੋ, ਮੇਰੀਆਂ ਭੈਣਾਂ ਬੱਚਿਆਂ ਨੂੰ ਮੋਢਿਆਂ ਦੇ ਉੱਤੇ ਰੱਖ ਕੇ ਵੇਖ ਲਓ ਪਾਰ ਕਰ ਰਹੇ ਆ।
ਚਲਾ ਲੈਨੇ ਆ।
ਆ ਸੰਗਤ ਜੀ, ਇੱਥੇ ਸਾਨੂੰ ਤਦ ਬੋਟ ਦੀ ਜ਼ਰੂਰਤ ਵਾ, ਕਿਉਂਕਿ ਆ ਭੈਣਾਂ ਨੇ, ਭਰਾਵਾਂ ਨੇ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲਣਾ ਵਾ, ਕਿਉਂਕਿ ਅਲਰਟ ਜਾਰੀ ਹੋ ਗਿਆ, ਅਲਰਟ ਜਾਰੀ ਹੋ ਗਿਆ ਕਿ ਆਪਾਂ ਇਹ ਪਿੰਡ ਨੂੰ ਹੁਣ ਛੱਡਣਾ ਪੈਣਾ ਵਾ। ਸੋ ਇਸ ਕਰਕੇ ਅਸੀਂ ਸਾਰੇ ਵੀਰ ਭਰਾ ਅੱਗੇ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਮਦਦ ਕਰੋ। ਆ ਵੇਖੋ, ਆ ਹਾਲਾਤ ਜੇ ਅੱਜ ਸੰਗਤ ਜੀ, ਆ ਹਾਲਾਤ ਜੇ ਅੱਜ ਦੇ ਤੇ ਆ ਹਾਲਾਤ ਜੇ ਅੱਜ ਦੇ।
ਘੁਮਾ ਇਹਨੂੰ।
ਭਲਾ ਕਰੇ ਵਾਹਿਗੁਰੂ, ਭਲਾ ਕਰੇ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਆ ਹਾਲਾਤ ਜੇ ਸੰਗਤ ਜੀ ਅੱਜ ਦੇ।
ਚੜ੍ਹ ਜਾ ਭਾ, ਫਿਰ ਚੜ੍ਹ ਜਾ, ਚੜ੍ਹ ਜਾ ਮਾਰ ਕੇ ਛਾਲ। ਚੱਪੂ ਫੜੋ।
ਤੇ ਬੰਨ ਕੇ ਆਵਾਜ਼ ਜਾ। ਫੜਾ ਉਹਦਾ, ਫੜਾ ਤੂੰ।
ਵਾਹਿਗੁਰੂ। ਆ ਕੀ ਰੁੜਦਾ ਹੁੰਦਾ ਕਿ ਆਪਣਾ ਜਾਣ ਡਿਆ ਆ? ਅੱਛਾ, ਪੈਦਾ ਰੁੜਦਾ ਹੁੰਦਾ ਵੀਰ।
ਤੂੰ ਛਾਲ ਪੰਜਾਂ ਦਾ ਚਲਾ, ਪੰਜਾਂ ਦਾ।
ਕਿ ਆਪਾਂ ਰੁੜਨ ਡਏ ਆ? ਆ ਮੈਨੂੰ ਸਮਝ ਹੀ ਨਹੀਂ ਲੱਗਣੀ।
ਉਹ ਦੂਜਾ ਪਾਸੇ ਨੂੰ ਕਰ।
ਅੱਛਾ, ਅੱਛਾ।
ਚੱਲ।
ਬੋਟ ਆਪਣੀ ਜਾ ਰਹੀ ਆ।
ਚਲੋ ਮਾਰੋ ਚੱਪੂ।
ਵਾਹਿਗੁਰੂ, ਵਾਹਿਗੁਰੂ, ਧੰਨ ਗੁਰੂ ਰਾਮਦਾਸ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬੋਲੋ।
ਓ ਭਰਾਵਾ, ਜੇ ਤੇਲ ਖਤਮ ਹੀ ਤਾਂ ਕਰਕੇ ਆ।
ਤੇਲ ਹੀ ਹੈ ਨਹੀਂ ਉਹ ਚ।
ਤੇਲ ਹੀ ਨਹੀਂ ਹੈਗਾ।
ਹਾਂਜੀ, ਤੁਹਾਡੀ ਭਰਾਵਾ ਬਣਾਉਣ ਵੀ ਕੌਣ ਡਿਆ ਵਾ?
ਤੁਹਾਡੀ ਕਿਉਂ ਬਣਾਉਂਦੇ ਭਰਾਵਾ, ਦੱਸ ਮੈਨੂੰ।
ਤੇ ਭਰਾਵਾ, ਜਦੋਂ ਬੋਟ 'ਚ ਪਾਣੀ, ਤੇਲ ਹੀ ਨਹੀਂ ਹੈਗਾ ਤੇ
ਨਾਲ ਕੰਮ ਕਰਾਉਂਦੇ, ਇੱਕ ਤੁਸੀਂ ਸਾਨੂੰ ਉਲਟ ਬੋਲਦੇ ਜੇ।
ਆਹ ਵੇਖ ਲਓ ਦੁਨੀਆ।
ਆਹ ਹੁੰਦੀ ਏ ਸੇਵਾ ਕਰਨੀ ਕਿਸੇ ਦੀ। ਵੋਟ ਸਰਕਾਰ ਨੂੰ ਰੋਜ਼ ਜਿਹੜੇ ਭੇਜਣ ਨਹੀਂ ਦੇ।
ਆ ਸਰਕਾਰ ਨੂੰ ਬੋਲੋ, ਉੱਥੇ ਜਾ ਕੇ ਪੁਲਿਸ ਆਈ, ਉਹਨਾਂ ਨੂੰ ਬੋਲੋ ਹਾਂ ਮਾੜਾ ਜਿਹਾ।
ਉੱਥੇ ਬੋਲਣਾ ਨਹੀਂ ਕਿਸੇ ਨਾਲ।
ਉੱਥੇ ਜਾ ਕੇ ਚੁੱਪ ਹੋ ਜਾਣਾ।
ਆਵਾਜ਼ਾਂ ਤੈਨੂੰ ਕਹਿ ਖੜ ਜਾ 2 ਮਿੰਟ, ਤੇਲ ਹੈਗਾ ਨਹੀਂ, ਇੱਕ ਕੋਲੋਂ ਆਈ ਖਰਚੇ ਕਰਨ ਦੇ, ਉੱਤੋਂ ਸਾਨੂੰ ਗੱਲਾਂ ਕਰਦੇ।
ਉਹ ਕਹਿ ਰਹੇ ਆ ਕਿ ਤੁਸੀਂ ਸਾਡੀ ਹੈਲਪ ਕਰਨੀ ਨਹੀਂ ਆਏ। ਸੰਗਤ ਜੀ, ਤੇਲ ਉਡੀਕ ਰਹੇ ਸੀਗੇ, ਘੰਟਾ ਇੱਕ ਹੋ ਗਿਆ ਵਾ ਤੇ ਹੁਣ ਹੈ।
ਮੈਂ ਹੀ ਤੇ ਇਹਨਾਂ ਨੂੰ ਬੁਲਾਇਆ, ਆਪਾਂ ਬੁਲਾਇਆ ਵੀ ਕਦੋਂ ਇਹਨਾਂ ਨੂੰ?
ਓਏ, ਕੀ ਤੁਸੀਂ
ਆ ਛੱਡ ਪਰਾਂ, ਵਾਹਿਗੁਰੂ ਭਲਾ ਕਰੇ।
ਬੋਟ 'ਚ ਬਾਬੇ ਉਹ ਤੇਲ ਖਤਮ ਆ।
ਹਾਂ।
ਠੀਕ ਆ ਜੀ, ਆਵੇ ਬੋਟ ਦਾ ਇੰਜਨ ਤੇਲ ਖਤਮ ਆ, ਤੇਲ ਲੈਣ ਗਏ ਆ।
ਚੱਪੂ ਮਾਰ ਮਾਰ ਵੀ ਜਾ
ਇਹ ਬਾਪਾ ਦਾ ਘਰ ਇੱਥੇ ਦੀ ਲੈਣ ਜਾਂਦੇ ਗਾਂ।
ਇਹਨਾਂ ਦੇ ਘਰੋਂ ਬਜ਼ੁਰਗ ਲੈਣ ਜਾ ਰਹੇ ਆ। ਕੀ ਤੁਹਾਡਾ ਬਜ਼ੁਰਗ ਇੱਥੇ ਆ?
ਆਹੋ, ਬਾਪੂ ਆ।
ਇੱਕ ਬਜ਼ੁਰਗ ਆ।
ਹਾਂ।
ਹੁਣ ਉਹ ਅੱਗੋਂ ਸਾਨੂੰ ਬੋਲਣ ਦੇ ਆ, ਦੱਸੋ ਜੀ, ਇਹ ਸੇਵਾ ਦਾ ਕਿਹੜਾ ਕਿੱਧਰ ਦਾ ਵੀ ਅਸੀਂ ਇੱਕ ਸੇਵਾ ਲੱਗੇ ਨਾਲ ਦੇ ਇੱਕ ਆਹ ਦੇ ਕੋਲ ਤੇਲ ਫੂਕਣ ਦੇ ਆ। ਤੇ ਹੁਣ ਜੇ ਇਹਨਾਂ ਦਾ ਬਜ਼ੁਰਗ ਲੈਣ ਜਾਈਏ ਕਿ ਹੁਣ 2 ਮਿੰਟ ਹੌਸਲਾ ਵੀ ਇੱਕ ਚੀਜ਼ ਹੁੰਦੀ ਆ।
ਵਾਹਿਗੁਰੂ।
ਖੜ ਕੇ ਮੰਨ ਲਓ 2 ਮਿੰਟ ਹੌਸਲਾ ਕਰ ਲਓ।
ਆਹ ਦੁਨੀਆ ਜੇ ਕਾ ਸਾਈਡ ਤੇ ਜਾ। ਤੇ ਕਿਉਂਕਿ ਸੰਗਤ ਜੀ, ਗੱਲ ਇਹ ਸੀਗੀ ਕਿ ਸਾਡੀ ਜਿਹੜੀ ਬੋਟ ਸੀਗੀ, ਇਹਦੇ 'ਚ ਆਇਲ ਖਤਮ ਹੋ ਗਿਆ ਸੀ, ਤੇਲ ਖਤਮ ਹੋ ਗਿਆ ਸੀਗਾ। ਤੇ ਇਹ ਸਾਨੂੰ ਕਹਿੰਦੇ ਵੀ ਤੁਸੀਂ ਸਾਨੂੰ ਲੈਣ ਕਿਉਂ ਨਹੀਂ ਆਏ? ਤੇ ਵੀਰ ਜੀ, ਇੱਥੇ ਤੇਲ ਖਤਮ ਹੋ ਗਿਆ ਸੀ, ਹੁਣ ਚੱਪੂ ਮਾਰ ਮਾਰ ਹੌਲੀ ਹੌਲੀ ਜਾ ਰਹੇ ਆ। ਤੇ
ਗੱਲ ਸੁਣੋ ਮੇਰੀ, ਉਦੋਂ ਤਾਂ ਅਸੀਂ ਤੁਰੇ ਫਿਰਦੇ ਤੁਹਾਡੇ ਕੋਲੇ।
ਚੱਪੂ ਮਾਰ ਮਾਰ ਹੌਲੀ ਹੌਲੀ ਜਾ ਰਹੇ ਆ। ਤੁਹਾਨੂੰ ਪਤਾ ਕਿ ਇਹ 'ਚ ਤੇਲ ਹੁੰਦਾ ਤੇ ਅਸੀਂ 5 ਮਿੰਟਾਂ 'ਚ ਪਹੁੰਚ ਜਾਣਾ ਸੀ। ਚਲੋ।
ਪੱਤੀ ਵੇਚ ਕੇ ਆਇਆ।
ਇਹ ਕਿੱਦਾਂ ਕਿੱਦਾਂ? ਹੁਣ ਮੈਂ ਕੀ ਕਰਨਾ ਉਹਨਾਂ ਵਿੱਚ ਲਾਈਵ?
ਇੱਥੇ ਪਰ ਵਾਲੇ ਤੇ ਉਹਨਾਂ ਤੋਂ ਬਦੋ ਬਦੀ ਇੱਥੇ ਗਾਂਹ ਸਮਾਨ ਖੋਹ ਲੈਂਦੇ ਰਹੇ ਬੰਦੇ।
ਸਾਨੂੰ ਵਾਹਿਗੁਰੂ, ਵੇਖੋ ਆਹ ਹਾਲਾਤ ਜੇ ਸੰਗਤ ਜੀ, ਹੁਣ ਅਸੀਂ ਪੂਰਾ ਵਿਚਕਾਰ ਆ ਗਏ ਆ।
ਇੰਜਨ ਕਰ ਜਰਾ ਸਟਾਰਟ ਕਰੋ।
ਇੱਥੇ ਵੀਰ ਜੀ ਕਿੰਨੇ ਫੁੱਟ ਪਾਣੀ ਹੋਊਗਾ?
12 ਤੋਂ 13, 14 ਫੁੱਟ।
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਬਹਿ ਜਾਓ, ਬਹਿ ਜਾਓ, ਹਿੱਲੋ ਨਾ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਸੰਗਤ ਜੀ, ਆਹ ਹਾਲਾਤ ਆ, ਵੇਖੋ ਮਾਵਾਂ ਸਾਡੀਆਂ ਘਰਾਂ ਦੇ ਵਿੱਚ ਉਡੀਕ ਰਹੀਆਂ ਵਾ ਵੀ ਕੋਈ ਸਾਡੀ ਹੈਲਪ ਕਰਨ ਆਵੇ, ਕੋਈ ਸਾਨੂੰ ਆਣ ਕੇ ਇੱਥੋਂ ਕੱਢੇ। ਤੇ ਸਾਰੇ ਬੰਨੇ ਪਾਣੀ ਹੀ ਪਾਣੀ ਆ, ਸਾਰੇ ਬੰਨੇ ਪਾਣੀ ਹੀ ਪਾਣੀ ਆ। ਤੇ ਹੌਲੀ ਚਲਾਓ, ਜੇ ਨਹੀਂ ਚੱਲਦੀ ਨਾ ਚਲਾਓ। ਆ ਸਾਡੀ ਜਿਹੜੀ ਬੋਟ ਵਾ, ਉਹਦੇ ਵਿੱਚ ਤੇਲ ਖਤਮ ਹੋ ਗਿਆ ਸੀਗਾ ਤੇ ਤੇਲ ਲੈਣ ਗਏ ਵੀਰ, ਪਰ ਹਜੇ ਤੱਕ ਪਹੁੰਚੇ ਨਹੀਂ ਆ। ਤੇ ਹੁਣ ਅਸੀਂ ਜਾ ਰਹੇ ਆ। ਨਹੀਂ ਚੱਲਦੀ ਨਾ ਚਲਾਓ ਯਾਰ, ਚੱਪੂ ਹੀ ਮਾਰ ਲਓ।
ਇੱਕ ਮਿੰਟ, ਇੱਕ ਮਿੰਟ ਬਾਬਾ, ਸਾਈਡ ਨਾ, ਸਾਈਡ ਨਾ।
ਜਾਊਗੀ ਕਿਹਨੂੰ ਇਹ?
ਐਡਾ ਵੀ ਨਾ ਡਰ, ਮੋਟਰਸਾਈਕਲ ਦਾ ਇੰਜਨ ਹੁੰਦਾ।
ਓਏ, ਇੰਜਨ ਦੀ ਗੱਲ ਨਹੀਂ, ਚੁੱਕੀ ਜਾਂਦੀ ਆ ਕੋਲੋਂ ਫੇਰ ਹੀ।
ਵਾਹਿਗੁਰੂ, ਬੇੜੀ ਚਲਾਈ ਆ ਤੇ ਉਹ ਵੇਖੋ ਤੁਸੀਂ, ਸਾਰੇ ਬੰਨੇ ਪਾਣੀ ਹੀ ਪਾਣੀ ਆ ਤੇ ਘਰਾਂ ਦੀਆਂ ਕੰਧਾਂ ਨਾਲ ਪਾਣੀ ਲੱਗਾ ਵਾ। ਵਾਹਿਗੁਰੂ ਭਲਾ ਕਰੇ। ਬੋਟ ਦੇ ਉੱਪਰ ਜਾ ਰਹੇ ਆ ਮੇਰੇ ਮਹਾਂਵੀਰ ਜੀ ਹੋਣੀ। ਕਿਹੜੇ ਘਰੇ ਜਾਣਾ? ਆੜੇ ਘਰ ਜਾਣਾ? ਅੱਛਾ, ਇਹ ਬਾਬਾ ਤੁਹਾਡਾ ਘਰ ਆ? ਤੇ ਘਰ ਦੇ ਵਿੱਚ ਕੌਣ ਕੌਣ ਆ ਇਸ ਟਾਈਮ?
ਅੱਗੇ ਖੜਾ ਨਹੀਂ ਤੇ।
ਅੱਛਾ।
ਪਰਿਵਾਰ ਰਾਤੀ ਬਿਮਾਰ ਸੀ, ਉਹ ਚਲੇ ਗਏ।
ਅੱਛਾ, ਘੱਲ ਦਿੱਤੇ ਆ। ਤੇ ਡੰਗਰ ਵੱਛਾ?
ਡੰਗਰ ਕੁਛ ਤੇ ਅੱਧੇ ਕੁ ਹੈਗੇ ਤੇ ਕੁਛ ਘਰੇ ਆ।
ਅੱਛਾ, ਆ ਤੁਹਾਨੂੰ ਹੁਣ ਬਾਪੂ ਦਾ ਘਰ ਆ ਤੇ ਬਾਪੂ ਦੇ ਘਰੇ ਜਾ ਕੇ ਸੰਗਤ ਜੀ ਤੁਹਾਨੂੰ ਵਿਖਾਵਾਂਗੇ ਹਾਲਾਤ ਕਿ ਇੱਥੇ ਪਾਣੀ ਸਹੀ ਆ?
ਉਹ ਤੁਸੀਂ ਠੀਕ ਆ, ਡੂੰਘਾ ਆ, 8-9 ਫੁੱਟ ਡੂੰਘਾ ਇੱਥੇ।
ਅੱਛਾ। ਅੱਛਾ, ਇੱਥੇ 8-8, 9-9 ਫੁੱਟ ਡੂੰਘਾ ਪਾਣੀ ਆ। ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਬਸ ਠੀਕ ਆ, ਹੁਣ ਮਾਰੋ।
ਇੱਥੇ ਚੱਪੂ ਮਾਰੋ ਤੇ ਅੱਗੇ ਲੈ ਕੇ ਜਾਓ। ਹੁਣ ਬਾਪੂ ਦੇ ਘਰੇ ਜਾਵਾਂਗੇ ਸੰਗਤ ਜੀ, ਤੁਹਾਨੂੰ ਬਾਪੂ ਦੇ ਘਰ ਦੇ ਹਾਲਾਤ ਵਿਖਾਵਾਂਗੇ ਕਿ ਇੱਕ ਬਜ਼ੁਰਗ ਬਾਪੂ ਆ, ਉਹਨੂੰ ਰੈਸਕਿਊ ਕਰਨ ਅਸੀਂ ਚੱਲੇ ਆ। ਤੇ ਵਾਹਿਗੁਰੂ ਭਲਾ ਕਰੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇੱਕੋ ਬੋਟ ਆ ਸਾਡੇ ਕੋਲ ਤੇ ਇੱਕੋ ਬੋਟ ਦੇ ਜ਼ਰੀਏ ਕਿੰਨਿਆਂ ਕੁ ਜਾਣਿਆਂ ਦੀ ਮਦਦ ਕਰ ਸਕਾਂਗੇ। ਤੇ ਇੱਥੇ ਝੋਨੇ ਵੇਖੋ ਕਿੰਨੇ ਖਰਾਬ ਹੋ ਚੁੱਕੇ ਆ। ਇੱਥੇ ਪਾਣੀ ਘੱਟ ਹੈ ਨਾ ਇੱਥੇ?
ਇੱਥੇ ਹੈਗਾ। ਆਹੋ। ਇੱਥੇ 3-4 ਫੁੱਟ ਪਾਣੀ।
3-4 ਫੁੱਟ ਪਾਣੀ ਹੈਗਾ।
ਉਹ ਫਿਰ ਅੱਗੇ 6-7 ਫੁੱਟ ਪਾਣੀ ਅੱਗੇ।
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਸਾਰੇ ਬੰਨੇ ਵੇਖੋ ਘਰ ਡੁੱਬੇ ਡੁੱਬੇ ਪਏ ਆ, ਗੁਰੂ ਘਰ ਵਾ ਉਹ ਵੀ ਡੁੱਬੇ ਪਏ ਆ। ਆਹ ਘਰ ਜਾਣਾ, ਆਹ ਘਰ।
ਕਰਨਾ ਤਰਨਾ ਕੀ ਆ?
ਹਾਂ।
ਬੋਟ ਘੁਮਾਓ ਯਾਰ ਇੱਧਰ ਨੂੰ, ਇੱਧਰ।
ਆਕਾਸ਼ ਕੁਛ ਕਰ, ਸਾਨੂੰ ਤੇ ਵੀਰ ਸਮਝ ਨਹੀਂ, ਅਸੀਂ ਤੇ ਚਲਾਈ ਨਹੀਂ ਕਦੀ।
ਮੈਨੂੰ ਜਾ ਸਿਖਾ ਲਓ, ਮੈਂ
ਅਸੀਂ ਤੇ ਬਾਪੂ ਨੂੰ ਕੱਢਾਂਗੇ।
ਉੱਤੋਂ ਦੀ ਰਾਹ ਕਰਕੇ ਨਾ ਸਿੱਧੀ ਲੈ ਜਾਂਗੇ। ਰਾਹ ਦੇ ਉੱਤੋਂ ਦੀ ਕਰ।
ਕਿਹੜਾ ਘਰ ਆਪਣਾ ਬਾਪੂ?
ਹੌਲੀ ਹੌਲੀ ਆਕਾਸ਼, ਹੌਲੀ।
ਨਹੀਂ, ਆਹ ਹਰੀ ਟੈਂਕੀ ਵਾਲਾ।
ਆਹੋ।
ਓਏ ਆਹ ਘਰ ਵਾ ਬਾਪੂ ਦਾ ਆ ਗਿਆ, ਆਹ ਵਾਲਾ ਘਰ ਆ।
ਰਾਏ ਕਰੋ, ਤੁਹਾਡਾ ਕਿਹੜਾ ਘਰ ਭਾਊ ਜੀ?
ਇਹਨਾਂ ਦਾ ਆਹ ਘਰ ਆ।
ਅੱਛਾ, ਇਹਨਾਂ ਦਾ ਆਹ ਵਾਲਾ ਘਰ ਵਾ।
ਹਾਂ।
ਚਲੋ ਕੋਈ ਗੱਲ ਨਹੀਂ, ਲਾਗੋ ਲੱਗ ਗਿਆ ਘਰ।
ਇਹਨੂੰ ਨਾ ਚੱਪੂ ਨੂੰ ਐ ਕਰਿਆ ਜੇ ਓਏ, ਚੱਪੂ ਨੂੰ ਪੁੱਠਾ ਕਰ, ਗਾਂਹ ਨੂੰ ਘੁਮਾ ਨਾ, ਘੁੰਮ ਜਾਣਾ ਪਈ।
ਨਹੀਂ, ਨਹੀਂ, ਉਹ ਰਾਹ
ਲੋੜ ਹੀ ਨਹੀਂ ਬੱਚੇ ਜਾਣਾ, ਰਾਹ ਤੇ, ਰਾਹ ਤੇ
ਰਾਹ ਦੇ ਬੇੜੀ ਚੜਾਉਂਦੇ ਆ।
ਅੱਛਾ, ਅੱਛਾ। ਆਹ ਸੰਗ ਜੀ ਜਿਹੜਾ ਪਿੰਡ ਵਾ, ਇਹ ਵੀ ਜੀ ਪਿੰਡ ਹੀ ਆ ਕਿ ਜਾਂ ਬਾਈਕਾਂ ਹੀ ਆ ਇਦਾਂ?
ਇਹ ਹੈਗਾ ਤੇ ਪਿੰਡ ਹੈ ਤੇ ਬਾਕੀ ਆਪੋ ਆਪਣੇ ਢਾਣੀਆਂ 'ਚ ਬੈਠੇ ਲੋਕ, ਖੇਤਾਂ 'ਚ ਬੈਠੇ ਆ।
ਅੱਛਾ, ਅੱਛਾ, ਘਰ ਮਤਲਬ ਕਿ ਘਰਾਂ 'ਚ ਇਕੱਠੇ ਝੁੰਡ 'ਚ ਨਹੀਂ ਘਰ ਹੈਗੇ?
ਝੁੰਡ ਉਹ ਬੰਨੋਂ ਪਾਰ ਹੈਗੇ 10-15 ਘਰ ਆ।
ਅੱਛਾ।
ਬਾਕੀ ਸਾਰੇ ਆਪੋ ਆਪਣੇ ਖੇਤਾਂ 'ਚ ਲੋਕ।
ਬਾਕੀ ਸਾਰੇ ਆਪੋ ਆਪਣੇ ਖੇਤਾਂ 'ਚ ਆ, ਹਨਾ? ਆਹ ਵੇਖੋ ਕਿੱਦਾਂ ਸੰਗ ਜੀ, ਆਹ ਲੋਕਾਂ ਨੇ ਆਪਣੇ ਕੋਠਿਆਂ ਦੇ ਉੱਪਰ ਆਪਣੇ ਜਿਹੜੇ ਸਮਾਨ ਵਾ ਚੜ੍ਹਾਏ ਆ ਤੇ ਵਾਹਿਗੁਰੂ ਭਲਾ ਕਰੇ। ਤੇ ਇੱਥੇ ਕਈਆਂ ਘਰਾਂ ਦੀਆਂ ਛੱਤਾਂ ਵੀ ਡਿੱਗ ਚੁੱਕੀਆਂ ਵਾ। ਆਹ ਤੁਸੀਂ ਦੇਖ ਸਕਦੇ।
ਆ ਵੇ ਆ ਘਰ ਨਹੀਂ ਗਾ, ਜਿਹੜੇ ਇੱਕ ਬਾਪੂ ਲੜ ਕੇ।
ਬੋਤਲਾਂ ਬਾਤਲਾਂ ਜੀਆਂ ਵਾ।
ਗੱਦਾ ਜਿਹਾ।
ਗੱਦਾ ਜਿਹਾ ਜਾ ਰਿਹਾ, ਗੱਦਾ ਜਿਹਾ।
ਉਹ ਠੀਕ ਆ।
ਵਾਹਿਗੁਰੂ ਭਲਾ ਕਰੇ, ਚੜ੍ਹਦੀ ਕਲਾ ਰੱਖੇ ਵਾਹਿਗੁਰੂ, ਮਿਹਰ ਕਰੇ। ਆਹ ਹਾਲਾਤ ਜੇ ਸਾਡੇ ਪੰਜਾਬ ਦੇ।
ਰਾਹ ਤੇ ਨਹੀਂ ਲੱਗਣੀ।
ਕਿੱਦਾਂ ਬਾਬਾ? ਧਿਆਨ ਨਾਲ, ਧਿਆਨ ਨਾਲ। ਖਿੱਚੋ ਬਾਬੇ, ਖਿੱਚੋ ਰੇੜ੍ਹੀ।
ਵਾਂਝ ਨਾ, ਮੈਂ ਕਿਹਾ ਰਾਹ ਦੇ ਕਰਕੇ ਚੋਂ।
ਲਾਈਟ ਕੱਟੀ ਹੈ? ਲਾਈਟ ਹੈਗੀ ਬੜਾ ਤਾਂ ਵੰਜ ਨਾਲ ਲਾਈਟ ਹੈਗੀ।
ਪੁਲਿਸ ਵਾਲੇ, ਪੁਲਿਸ ਵਾਲੇ।
ਧਿਆਨ ਨਾਲ ਬਹਿ ਥੱਲੇ, ਥੱਲੇ ਬਹਿ ਜਾ ਵੀਰ, ਵੰਜ ਤੋਂ।
ਨਾ ਯਾਰ, ਨਾ ਲਾ ਲਾਈਟ।
ਥੱਲੇ ਬਹਿ ਜਾਓ।
ਰੱਖਦਾ ਮੈਂ ਟੈਨਸ਼ਨ।
ਆ ਵਾਹਿਗੁਰੂ। ਇੱਥੇ ਲਾਈਟਾਂ ਕਿਉਂ, ਲਾਈਟ ਆਉਣ ਡਈ ਆ?
ਲਾਈਟ ਖਰਾਬ ਮਾੜੀ ਆਉਂਦੀ ਨਾ ਮਾਤਰ।
ਯਾਰ ਆਉਣੀ ਵੀ ਨਹੀਂ ਚਾਹੀਦੀ, ਲਾਈਟ ਬੰਦ ਕਰ ਦੇਣ ਇਹਨਾਂ ਦਿਨਾਂ 'ਚ ਹੁਣ।
ਨਹੀਂ, ਪਰਿਵਾਰ
ਮਰ ਜਾਂਗੇ, ਮੱਛਰ ਬਹੁਤ ਜ਼ਿਆਦਾ।
ਮੈਂ ਮਰਦਾ ਮੰਨਦਾ ਵੀਰ।
ਛੱਡ ਕੇ ਜਾ ਨਹੀਂ ਸਕਦੇ ਰਾਤ ਨੂੰ।
ਹੈਂ, ਤੇ ਓਡੋਮਾਸ ਚੀਜ਼ਾਂ ਆ ਜਾਣ, ਓਡੋਮਾਸ ਆ ਜਾਣ। ਉਹ ਵੇਖੋ ਸੰਗ ਜੀ, ਆ ਸਾਹਮਣਾ ਕਰ, ਆਕਾਸ਼ ਪਾਸੇ ਦੀ, ਆਕਾਸ਼ ਪਾਸੇ ਦੀ। ਇੱਥੇ ਪਾਸੇ ਜਾ, ਉਹ ਸਾਹਮਣਾ ਕਰ, ਵੇਖੋ ਬੱਚਾ।
ਮਾੜਾ ਘਰ ਵਿਹਲਾ ਕਰ ਉਦੋਂ।
ਸੰਗ ਜੀ ਟਰਾਲੀ ਦੇ ਉੱਪਰ ਚੜ੍ਹੇ ਆ, ਉਹ ਸਾਹਮਣੇ ਕਰ, ਟਰਾਲੀ ਦੇ ਉੱਪਰ ਬੱਚੇ ਚੜ੍ਹੇ ਆ।
ਤੇ ਉਹ ਕੱਢਣ ਦੇ ਆ ਬੰਦੇ।
ਆ ਘਰ ਆ ਗਿਆ ਵਾ ਜਿਹਦੇ ਘਰੇ ਜਾ ਰਹੇ ਆ।
ਹੈਲੋ।
ਵਾਹਿਗੁਰੂ ਭਲਾ ਹੀ ਕਰੇ। ਇੱਥੋਂ ਬਜ਼ੁਰਗ ਨੂੰ ਰੈਸਕਿਊ ਕਰਕੇ ਲਿਆਉਣਾ ਵਾ।
ਓਏ ਆ ਵੇ ਇੱਥੇ ਆ, ਧੀਰੇ ਘਰ ਦੇ ਆ ਬੰਨ ਤੇ।
ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਨਿਹਾਲਾ ਲਵੇਰਾ।
ਨਿਹਾਲਾ ਲਵੇਰਾ, ਇੱਕ ਦੇ ਪਿੰਡਾਂ ਦੇ ਨਾਂ ਭੁੱਲ ਜਾਂਦੇ ਆ।
ਇਹ ਪਿੰਡ ਹੈਗੇ ਆ ਮੁਸਲਮਾਨਾਂ ਚਿਰਾਗ ਦੇ।
ਅੱਛਾ, ਮੁਸਲਮਾਨਾਂ ਦੇ ਪਿੰਡ ਆ।
ਜਿਹਨੂੰ ਆਪਾਂ ਬੀਚ ਚਿਰਾਗ ਕਹਿ ਦਿੰਦੇ
ਵਾਹਿਗੁਰੂ।
ਨਹੀਂ ਯਾਰ।
ਉਹ ਗੁਰਦੁਆਰਾ ਵੀ, ਅੱਛਾ, 3-3, 4-4 ਕਿਲੋਮੀਟਰ ਦੂਰ ਪਿੰਡ ਹੈ ਨਾ?
ਬੱਗੇ ਵਾਲੇ ਤੋਂ ਮੁੜਦਾ ਆਪਾਂ ਅੰਦਰ ਨੂੰ।
ਹਾਂ।
ਵੀਰ, ਬਾਬਾ ਜਿਹੜਾ ਸਮਾਨ ਹੁਣ ਲਿਆਉਣ ਵਾਲਾ ਨਾ, ਲੈ ਆ ਮੇਰਾ ਵੀਰ। ਹੱਥ ਫੜੀਂ ਬਾਬਾ ਮੇਰਾ, ਮੈਂ ਵੀ ਆਵਾਂ। ਕਿ ਰਹਿਣ ਦੀ ਲੋੜ ਨਹੀਂ ਆ?
ਆ ਜਾ।
ਚੱਲ ਆ ਜਾ, ਆਕਾਸ਼ ਆ ਜਾ।
ਗੋਡਿਆਂ ਤੱਕ ਹੀ ਆ ਪਾਣੀ।
ਪਾ ਮਾੜੀ ਜਿਹੀ ਰੱਸੀ ਪਾ ਲਈ ਅੱਗੋਂ ਫੜ ਕੇ।
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਆਹ ਸੰਗਤ ਜੀ, ਇਹ ਵੀਰ ਦਾ ਘਰ ਵਾ, ਜਿੱਥੋਂ ਅਸੀਂ ਬਾਪੂ ਨੂੰ ਰੈਸਕਿਊ ਕਰਨ ਆਏ ਆ। ਮਹਾਂਵੀਰ ਵੀਰ ਵੀ ਨਾਲ ਵਾ। ਆ ਜਾ ਆਕਾਸ਼, ਬਾਪੂ ਤੋਂ ਇਕੱਲੇ ਤੋਂ ਨਹੀਂ ਚੁੱਕਿਆ ਜਾਣਾ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਇਹ ਕਿੰਨਾ ਦਾ ਘਰ? ਇਹ ਢਾਣੀ ਕਿੰਨਾ ਦੀ ਆ? ਕੀ ਨਾਂ?
ਬੋਹੜ ਸਿੰਘ ਦਾ ਘਰ।
ਬੋਹੜ ਸਿੰਘ ਦਾ ਘਰ ਆ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਵੇਖੋ, ਕਮਰਿਆਂ ਦੇ ਵਿੱਚ ਪਾਣੀ ਪਹੁੰਚ ਚੁੱਕਿਆ, ਘਰਾਂ ਦੇ ਵਿੱਚ ਪਾਣੀ ਪਹੁੰਚ ਚੁੱਕਿਆ ਇਹਨਾਂ ਦੇ।
ਉਹ ਚੱਲਾ ਈ ਉਠਦਾ। ਪੱਗ ਬੰਨ੍ਹ।
ਵਾਹਿਗੁਰੂ, ਬਜ਼ੁਰਗ ਬਾਪੂ ਆ ਤੇ ਇਹਨਾਂ ਨੂੰ ਲੈਣ ਆਏ ਆ। ਇਹ ਤੁਹਾਡੇ ਪਿਤਾ ਜੀ ਆ?
ਹਾਂਜੀ। ਆਹ ਲੈ ਬੰਨ੍ਹ।
ਧੰਨ ਗੁਰੂ ਰਾਮਦਾਸ। ਆ ਵੇਖੋ, ਘਰਾਂ ਨੂੰ ਜਿੰਦਰੇ ਲੱਗ ਚੁੱਕੇ ਆ ਤੇ ਵਿਚਾਰੇ ਛੱਤਾਂ ਵੀ ਕਮਜ਼ੋਰ ਹੋ ਗਈਆਂ ਕਿਉਂਕਿ ਮੀਂਹ ਬਹੁਤ ਪੈ ਰਿਹਾ। ਤੇ ਆਹ ਵੇਖੋ ਪਾਣੀ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਆਹ ਕਮਰੇ ਆ ਵੀਰ ਦੇ ਤੇ ਆਹ ਵੇਖੋ ਸਮਾਨ ਜਿਹੜਾ ਘਰਾਂ ਦੇ ਸਮਾਨ ਆ ਜਿਹੜੇ ਉਹ ਉੱਚੇ ਰੱਖੇ ਆ, ਮੰਜਿਆਂ ਦੇ ਉੱਤੇ ਰੱਖੇ ਆ, ਥੱਲੇ ਇੱਟਾਂ ਲਾ ਲਾ ਉੱਤੇ ਰੱਖੇ ਆ ਵੀ ਰੱਬ ਨਾ ਕਰੇ
ਅੱਗੇ ਪਾਣੀ। 2023 ਚ ਇੰਨਾ ਇੰਨਾ ਪਾਣੀ ਫਿਰ ਗਿਆ ਹੋਣਾ, ਇੱਕ ਇੱਕ ਇੱਟ ਵੱਧ ਦੇ ਦਿੱਤੀ ਆ।
ਵਾਹਿਗੁਰੂ। ਫਿਰ ਇਹ ਕਿੰਨਾ ਔਖਾ ਨਾ।
ਆਹੋ, ਹਾਂ।
ਜ਼ਿਮੀਂਦਾਰ ਤੋਂ ਤਾਂ ਅੱਗੇ ਹੀ ਨਹੀਂ ਘਰ ਬਣ ਰਿਹਾ, ਵੀਰ ਦੀਆਂ ਤੇ ਅੱਗੇ ਹੀ ਛੱਤਾਂ ਵਾ ਜਿਹੜੀਆਂ ਉਹ ਬਾਲਿਆਂ ਦੀਆਂ ਵਾ, ਹਨਾ। ਅੱਗੇ ਵਿਚਾਰੇ ਤੋਂ ਲੈਂਟਰ ਨਹੀਂ ਪਿਆ ਤੇ ਪਰ ਹੁਣ ਸੰਗਤ ਜੀ, ਆਹ ਹਾਲਾਤ ਤੁਸੀਂ ਖੁਦ ਵੇਖ ਸਕਦੇ ਜੇ।
ਆਹ ਵੇ ਇੱਧਰ ਵੀ ਜੋੜਿਆ ਸਮਾਨ ਤੇ ਉਹ ਅੰਦਰ ਵੀ।
ਅੱਛਾ, ਇੱਧਰਲੇ ਅੰਦਰ ਵੀ ਵੀਰ ਦੱਸਦਾ ਵਾ ਕਿ ਸਮਾਨ ਵਾ। ਆ ਵੇਖੋ ਕਿੱਦਾਂ ਆਪਣਾ ਸਾਰਾ ਸਮਾਨ, ਜਿਹੜੀਆਂ ਘਰ ਦੀਆਂ ਭੈਣਾਂ ਵਾ, ਆਪਣਾ ਸਮਾਨ ਉੱਤੇ ਰੱਖ ਕੇ, ਮੰਜੇ ਦੇ ਉੱਪਰ ਰੱਖ ਕੇ, ਥੱਲੇ ਇੱਟਾਂ ਰੱਖੀਆਂ ਵਾ, ਵੇ ਕਣਕਾਂ ਵਾ, ਇਹ ਜਾਂ ਫੀਡਾਂ ਵਾ, ਇਹ ਵੀ ਉੱਪਰ ਉੱਚੀਆਂ ਜਗ੍ਹਾ ਤੇ ਰੱਖੀਆਂ ਵਾ ਕਿ ਜਦੋਂ ਪਾਣੀ ਆ ਗਿਆ ਤੇ ਕੁਝ ਨਾ ਕੁਝ ਸਾਡਾ ਬਚਾਅ ਹੋ ਜੇ।
ਆਹ ਤੂੜੀ ਚ ਤੇ ਉਹ ਨੀਵੀਂ ਸੀ।
ਕਿੱਦਾਂ, ਤੂੜੀ 'ਚ ਰੱਖ ਦੋ?
ਨਹੀਂ, ਤੂੜੀ 'ਚ ਪਾਣੀ ਵੜ ਗਿਆ।
ਅੱਛਾ, ਤੂੜੀ 'ਚ ਵੀ ਪਾਣੀ ਵੜ ਗਿਆ, ਹਨਾ। ਆਹ ਵੀ ਜੀ ਇਹਨਾਂ ਦੀਆਂ ਮਾਲ ਡੰਗਰ ਆ, ਉਹ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਚੁੱਕੇ ਆ। ਤੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਭੈਣ ਭਰਾਵੋ, ਇਸ ਏਰੀਏ ਦੇ ਵਿੱਚ ਪਹੁੰਚੋ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਪ੍ਰਭ ਆਸਰਾ ਸੇਵਾ ਸੰਸਥਾ ਕੁਰਾਲੀ ਤੋਂ, ਉਹਨਾਂ ਦੇ ਜਿਹੜੀ ਟੀਮ ਆ ਉਹਨਾਂ ਦੀ ਅੱਜ ਆਪਣੇ ਕੋਲ ਆ ਰਹੀ ਆ, ਰਾਤ ਤੱਕ ਪਹੁੰਚ ਜੂਗੀ। ਆ ਤੁਸੀਂ ਵੇਖ ਸਕਦੇ ਜੇ ਕਿ ਤੂੜੀਆਂ ਤੱਕ ਪਾਣੀ ਪਹੁੰਚ ਚੁੱਕਾ ਵਾ ਤੇ ਬਹੁਤ ਬੁਰੇ ਹਾਲਾਤ ਹੋ ਚੁੱਕੇ ਆ ਇਹ ਪਿੰਡ ਦੇ। ਧੀਰਾ ਨਿਹਾਲਾ ਨਿਹਾਲਾ ਲਵੇਰਾ ਇਹ ਪਿੰਡ ਵਾ ਫਿਰੋਜ਼ਪੁਰ ਏਰੀਏ ਦੇ ਵਿੱਚ।
ਲਵੇਰਾ।
ਤੇ ਮੈਂ ਤੁਹਾਨੂੰ ਘਰੋਂ ਬਾਹਰ ਸਾਈਡ ਤੇ ਜਾ ਕੇ ਦਿਖਾਉਣਾ ਵਾ। ਆਹ ਵੇਖੋ, ਪਾਣੀ ਹੀ ਪਾਣੀ ਆ ਸਾਰੇ ਬੰਨੇ, ਜਿੱਧਰ ਦੇਖੋਗੇ ਪਾਣੀ ਹੀ ਪਾਣੀ ਆ। ਇਹ ਇੱਥੋਂ ਦੇ ਲੋਕਾਂ ਦੇ ਘਰਾਂ ਦੇ ਹਾਲਾਤ ਦੇ। ਤੇ ਮੈਂ ਇੱਥੋਂ ਦੀ ਵੀਡੀਓ ਇਸ ਕਰਕੇ ਸਾਂਝੀ ਬਣਾ ਕੇ ਪਾ ਰਿਹਾ ਵਾਂ ਕਿਉਂਕਿ ਇਹਨਾਂ ਵੀਰਾਂ ਨੇ ਸਪੈਸ਼ਲ ਮੈਨੂੰ ਆਪਣੇ ਏਰੀਏ ਦੇ ਵਿੱਚ ਬੁਲਾਇਆ ਕਿ ਵੀਰੇ ਸਾਡੀਆਂ ਵੀਡੀਓ ਬਣਾ ਬਣਾ ਕੇ ਪਾ, ਤੂੰ ਹੋਰ ਕੁਝ ਨਹੀਂ ਕਰਨਾ, ਤੂੰ ਸਾਡੀਆਂ ਵੀਡੀਓ ਬਣਾ ਬਣਾ ਕੇ ਪਾ, ਸੰਗਤ ਨੂੰ ਵਿਖਾ, ਤਾਂ ਜੋ ਲੋਕ ਇੱਥੇ ਫੀਡ ਲੈ ਕੇ ਆਉਣ, ਲੋਕ ਇੱਥੇ ਚਾਰਾ ਲੈ ਕੇ ਆਉਣ। ਹੁਣ ਬਜ਼ੁਰਗ ਨੂੰ ਉਹਨਾਂ ਦੇ ਪੁੱਤਰ ਜੀ ਲੈ ਕੇ ਚੱਲੇ। ਆਕਾਸ਼ ਯਾਰ, ਤੂੰ ਆ ਯਾਰ, ਤੂੰ ਫਿਰ ਵੀ ਨੌਜਵਾਨ ਆ ਯਾਰ, ਆ ਜਾ ਆਕਾਸ਼। ਉਹ ਫੜਦਾ ਵਾ। ਉਹ ਬਾਬਾ ਤੁਸੀਂ ਰਹਿਣ ਦਿਓ, ਤੁਸੀਂ ਰਹਿਣ ਦਿਓ, ਜਵਾਨ ਮੁੰਡਾ ਹੁੰਦਾ ਵਾ, ਤੁਸੀਂ ਰਹਿਣ ਦਿਓ।
ਇਹਦਾ ਸ਼ਸਤਰ ਕਿੱਥੇ ਆ?
ਵਾਹਿਗੁਰੂ। ਧੰਨ ਗੁਰੂ ਰਾਮਦਾਸ। ਆਹ ਹਾਲਾਤ ਜੇ ਸੰਗਤ ਜੀ, ਬਜ਼ੁਰਗ ਨੂੰ ਉਹਨਾਂ ਦਾ ਬੇਟਾ ਜੀ ਰੈਸਕਿਊ ਕਰ ਰਿਹਾ ਵਾ। ਤੇ ਆਕਾਸ਼, ਹੱਥ ਪਾ ਨਾਲੇ ਬਜ਼ੁਰਗ ਨੂੰ। ਹੱਥ ਪਾਓ, ਧਿਆਨ ਨਾਲ, ਧਿਆਨ ਨਾਲ ਬਾਬੇ, ਧਿਆਨ ਨਾਲ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਗੁਰੂ ਰਾਮਦਾਸ। ਧਿਆਨ ਨਾਲ ਬਾਬੇ, ਧਿਆਨ ਨਾਲ, ਧਿਆਨ ਨਾਲ।
ਥੱਲੇ ਬੁੜਾ, ਲਿਫ ਜਾ, ਲਿਫ ਜਾ।
ਹਾਂ। ਬਾਪੂ ਨੂੰ ਹੱਥ ਪਾ। ਵਾਹਿਗੁਰੂ।
ਪੈਰ ਆ ਗਿਆ ਕੋਈ।
ਆ ਗਿਆ, ਕੋਈ ਨੀ।
ਧਿਆਨ ਨਾਲ ਬਾਬੇ, ਧਿਆਨ ਨਾਲ, ਧਿਆਨ ਨਾਲ। ਧਿਆਨ ਨਾਲ। ਫੜ ਲਓ, ਫੜ ਲਓ ਬਾਪੂ ਨੂੰ।
ਛੱਡ ਦੇ, ਛੱਡ ਦੇ, ਤੂੰ ਬੁੜਾ ਛੱਡ ਦੇ।
ਪੈਰ ਤਾਂ ਰੱਖੋ ਪਰਲਾ, ਪੈਰ ਤਾਂ ਰੱਖੋ, ਕੋਈ ਨਹੀਂ।
ਇਹ
ਚੱਲ, ਇਹਦੇ ਬਾਰੇ ਵਿੱਚ।
ਬਾਪੂ ਥੱਲੇ ਬਹਿ ਜਾ, ਕੋਈ ਚੱਕਰ ਨਹੀਂ ਹੈ, ਥੱਲੇ ਬਹਿ ਜਾ। ਥੱਲੇ ਬਹਿ ਜਾ।
ਲੈ ਫੜ ਲਾ, ਫੜ ਲਾ।
ਬਿਠਾ ਲਾ। ਵਾਹਿਗੁਰੂ। ਧੰਨ ਗੁਰੂ ਰਾਮਦਾਸ।
ਮਾਰ ਲਾ ਬੂਹਾ, ਕਰਾ ਬੂਹਾ ਮਾਰ ਤੇ ਫੇਰ।
ਬਾਬਾ ਬੂਹਾ ਜੰਨਾ ਮਾਰ ਲਾ। ਵਾਹਿਗੁਰੂ, ਧੰਨ ਗੁਰੂ ਰਾਮਦਾਸ।
23 ਦੇ ਵਿੱਚ ਨਾ, 23 ਜਦੋਂ ਪਾਣੀ ਚੱਲਦਾ ਸੀ।
ਹਾਂਜੀ।
ਇਹ ਉਹ ਘਰ ਇਹਦੇ ਭਰਾਵਾਂ ਦਾ।
ਅੱਛਾ।
ਪਾਣੀ ਵੇਖਿਆ ਜੇ?
ਉੱਥੇ ਰਾਤ ਬੰਦੇ ਕਣਕ ਚੁੱਕਣ ਪੈ ਗਏ।
ਅੱਛਾ, ਅੱਛਾ, ਅੱਛਾ। ਇੰਨੇ ਪਾਣੀ ਦੇ ਵਿੱਚ। ਵੇਖੋ, ਵੀਰ ਜੀ ਨੇ ਦੱਸ ਰਿਹਾ ਵੀ ਮੁਸੀਬਤ ਨਾਲ ਅਸੀਂ ਤੇ ਪਹਿਲਾਂ ਘਿਰੇ ਆਂ, ਹੁਣ ਅਸੀਂ ਆਪਣੇ ਘਰ ਛੱਡ ਕੇ ਚੱਲੇ ਹਾਂ ਤੇ ਇੱਥੇ 23 ਦੇ ਵਿੱਚ ਜਿਹੜੇ ਨਸ਼ੇ ਵਾਲੇ ਆ ਜਾਂ ਮਾੜੇ ਅਨਸਰ ਆ, ਉਹ ਇੱਥੇ ਆਣ ਕੇ ਤੇ ਘਰਾਂ ਨੂੰ ਢਾਹ ਲਾਉਣ ਲੱਗ ਪਏ ਸੀਗੇ।
ਪਾਣੀ ਸੀ।
ਪਰ ਅਸੀਂ ਦੱਸਣਾ ਚਾਹਾਂਗਾ ਕਿ ਅਸੀਂ ਜਿਹੜੇ ਆ, ਇਹ ਭਾਊ ਜੀ ਹੁਣੀ ਆ, ਇਹ ਸਿਰਫ ਆਪਣੇ ਬਜ਼ੁਰਗ ਨੂੰ ਇੱਥੋਂ ਛੱਡਣ ਕੇ ਚੱਲੇ ਆ ਤੇ ਬਾਅਦ ਵਿੱਚ ਇਹਨਾਂ ਨੇ ਸ਼ਾਮ ਨੂੰ ਇੱਥੇ ਹੀ ਆ ਜਾਣਾ ਵਾ। ਕੋਈ ਵੀਰ ਭਰਾ ਇਹੋ ਜਿਹੀ ਸ਼ੈਤਾਨੀ ਕਰਨ ਦੀ ਕੋਸ਼ਿਸ਼ ਨਾ ਕਰੇ, ਕਿਉਂਕਿ ਜੇਕਰ ਕਿਸੇ ਨੇ ਸ਼ੈਤਾਨੀ ਕੀਤੀ ਤੇ ਮੈਂ ਆਪਣੇ ਚੈਨਲ ਤੇ ਵੀਡੀਓ ਬਣਾ ਕੇ ਸਾਰੇ ਜੱਗ ਦੇ ਵਿੱਚ ਉਸ ਬੰਦੇ ਨੂੰ ਨਸ਼ਰ ਕਰੂੰਗਾ। ਸੋ ਇਹ ਸਾਡੀ ਚੇਤਾਵਨੀ ਹੈ ਜੀ।
ਆਪਾਂ ਰਾਹ ਰਾਹ ਜਾਣਾ।
ਵਾਹਿਗੁਰੂ।
ਝੋਨੇ ਨਹੀਂ ਵਾੜਨਾ। ਇਹ ਤਾਂ ਕੱਢਣੀ ਔਖੀ ਹੋਈ ਨਹੀਂ।
ਵਾਹਿਗੁਰੂ। ਧੰਨ ਗੁਰੂ ਰਾਮਦਾਸ।
ਰਾਹ ਰਾਹ ਨਾ, ਇਸ ਤਰ੍ਹਾਂ ਫਿਰ ਆਪਣੋ ਪਾਣੀ ਡੂੰਘਾ, ਫਿਰ ਤਾਂ ਨਹੀਂ ਕੰਮ ਸੂਤ ਆਉਣਾ।
ਬਹਿ ਜਾਈਏ?
ਬਾਈ, ਬਾਈ ਤੁਸੀਂ।
ਬਹਿ ਜਾ ਜੀ, ਬਹਿ ਜਾ।
ਵਾਹਿਗੁਰੂ। ਧੰਨ ਗੁਰੂ ਰਾਮਦਾਸ। ਕਦੇ ਵੇਲਾ ਸੋਚਿਆ ਸੀ ਵੀ ਆਹ ਦਿਨ ਵੀ ਵੇਖਣੇ ਪੈਣਗੇ।
ਨਾ, ਨਾ, ਉੱਤੇ ਚੜ੍ਹ ਜਾ, ਕੋਈ ਨਹੀਂ।
ਲੋੜ ਹੀ ਤੇਰੀ ਨਾ।
ਇੱਥੇ ਕਿਹਨਾਂ ਨੂੰ ਪਤਾ ਵਾ? ਪਾਣੀ ਦਾ ਪਤਾ ਇੱਥੇ ਕਿਹਨਾਂ ਨੂੰ?
ਇੱਥੇ 3-3 ਫੁੱਟ ਹੈਗਾ।
ਅੱਛਾ, 3-3 ਫੁੱਟ ਆ ਪਾਣੀ ਇੱਥੇ।
ਇਹ ਰਾਹ ਤੇ ਆ 3-3 ਫੁੱਟ।
ਅੱਛਾ, ਇਹ ਰਾਹ ਵਾ, ਇਹ ਪਿਆ ਵਾ। ਅੱਛਾ, ਉਹ ਸੰਗ ਜੀ, ਇਹਨਾਂ ਦਾ ਰਾਹ ਵਾ, ਆਹ ਸਾਹਮਣੇ ਦੇਖ ਸਕਦੇ ਜੀ, ਇਸ ਰਾਹ ਦੇ ਉੱਪਰ 3-3 ਫੁੱਟ ਪਾਣੀ ਆ ਤੇ ਥੱਲੇ ਤੇ ਪਾਣੀ ਡੁੱਬੂ ਆ।
ਆ ਮਹਾਂਵੀਰ ਵੀਰੇ, ਉਹ ਬਾਕਸ 'ਚ ਰੱਖੋ, ਉਹ ਜਿਹੜੇ 'ਚ ਚੂਰਨ ਬਾਪੂ ਦਾ, ਇਹਦੇ 'ਚ ਰੱਖ ਦਿਓ।
ਤੇ ਸਪੋਰਟ ਕਰਿਓ, ਕੋਈ ਤੇਲ ਪਵਾ ਸਕਦਾ ਹੈ ਇਸ ਅਗਨ ਬੋਟ ਦੇ ਵਿੱਚ ਤੇ ਉਹਨੂੰ ਅੱਗੇ ਬੇਨਤੀ ਆ ਕਿ ਤੇਲ ਲਿਆ ਕੇ ਸੇਵਾ ਕਰ ਸਕਦਾ ਵਾ, ਕਿਸੇ ਦੁਕਾਨ ਵਾਲੇ ਨੂੰ ਪੈਸੇ ਪੇ ਕਰ ਸਕਦਾ ਵਾ, ਕਿਉਂਕਿ ਇਹ ਸੰਸਥਾ ਡਾਇਰੈਕਟ ਪੈਸੇ ਹਜੇ ਨਹੀਂ ਲੈ ਰਹੀ ਤੇ ਅੱਗੇ ਦਾ ਹਜੇ ਕੁਝ ਪਤਾ ਨਹੀਂ ਹੈਗਾ।
ਤੇਲ ਪਾਇਆ ਸੀ, ਤੇਲ ਮੁੱਕ ਗਿਆ, ਤੇਲ ਲੈਣ ਗਏ ਆ, ਤੇਲ ਆਊਗਾ ਤੇ ਫੇਰ ਆਉਣਾ ਹੈ।